P B C news ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਗੁਰਲਾਲ ਸਿੰਘ। ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਸਾਡੇ ਸਾਹਮਣੇ ਕਿੰਨਾ ਅਸਲਾ weapon ਪਿਆ ਹੋਇਆ ਹੈ, ਪਰ ਇਹ ਬਿਲਕੁਲ ਐਮਪਟੀ ਹੈ। ਸੇਫ এনवायरमेंਟ ਦੇ ਵਿੱਚ ਅਸੀਂ ਵੀਡੀਓ ਬਣਾਉਣ ਜਾ ਰਹੇ ਹਾਂ। Punjab ਦੇ ਵਿੱਚ ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਤੋਂ ਲੈ ਕੇ ਵੱਡੇ ਲੋਕਾਂ ਨੂੰ ਹਥਿਆਰ ਦਾ ਸ਼ੌਂਕ, ਇਹ ਇਕੱਲਾ ਸ਼ੌਂਕ ਹੈ ਜਾਂ ਇਸ ਦੇ ਨਾਲ ਸੁਰੱਖਿਆ ਨੂੰ ਲੈ ਕੇ ਇਸ ਦਾ ਸਭ ਤੋਂ ਵੱਡਾ ਮੇਨ ਕਾਰਨ ਉਹ ਵੀ ਹੁੰਦਾ ਹੈ। ਅਸੀਂ ਅੱਜ ਬਠਿੰਡਾ ਦੇ ਵਿੱਚ ਵਿਕਰਮਜੀਤ ਸਿੰਘ ਜੀ ਸਾਡੇ ਨਾਲ ਹੈ, ਉਹਨਾਂ ਦਾ ਪੌਲ ਗਨ ਹਾਊਸ ਹੈ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ thank you sir ਤੁਹਾਡਾ ਜੀ।
ਤੇ ਸਭ ਤੋਂ ਵੱਡੀ ਜਿਹੜੀ ਪ੍ਰੈਫਰੈਂਸ ਉਹ ਕਿਹੜੀ ਕੈਲੀਬਰ ਦੀ ਰਹਿੰਦੀ ਜ਼ਿਆਦਾ?
ਦੇਖੋ, ਅੱਜ ਦੀ ਡੇਟ ਦੇ ਵਿੱਚ ਜੋ ਚਲਨ ਚੱਲ ਰਿਹਾ, ਉਹ ਉਹਦਾ ਚਾਰ ਪੰਜ ਦਾ ਜ਼ਿਆਦਾ ਜਾ ਰਿਹਾ।
ਗੱਲ ਉਹ ਨਾ ਪੰਤਾਲੀ ਜਿਹੜਾ ਸਭ ਤੋਂ ਵੱਧ ਚੱਲ ਰਿਹਾ। ਮੈਂ ਜ਼ਰੂਰ ਕਹਾਂਗਾ, ਇੱਕ ਤੁਸੀਂ ਮੈਨੂੰ ਯੂ ਐਸ ਦਾ weapon ਦੱਸ ਰਹੇ ਸੀਗੇ ਜੀ ਇਹ। ਜੀ
ਸਰ, ਇਹ ਪ੍ਰੋਡਕਟ ਹੈ ਸਾਡਾ werywin ਦਾ ਵਿਕਟਰ ਉੱਨੀ ਸੌ ਗਿਆਰਾਂ ਪ੍ਰੋਡਕਟ ਹੈ।
ਹੂੰ
ਪਹਿਲੇ ਤਾਂ ਮੈਂ ਦੱਸਾਂ, ਜਿੰਨੇ ਵੀ weapon ਹੈਗੇ ਨੇ ਸਾਰੇ ਇਹ ਐਮਟੀ ਨੇ, ਸੇਫ ਐਨਵਾਇਰਮੈਂਟ ਦੇ ਵਿੱਚ ਨੇ, ਬਿਲਕੁਲ ਐਮਟੀ ਨੇ, ਇਹਨਾਂ ਦੇ ਵਿੱਚ ਕੋਈ ਵੀ ਐਮੂਨੀਸ਼ਨ ਨਹੀਂ ਹੈ।
ਜੀ,
ਠੀਕ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜਾ ਇਹ ਇਹਨਾਂ ਨੇ ਬਾਈ ਮਈ ਨੂੰ ਸਾਡੀ ਇਹ ਕੰਪਨੀ ਨੇ, werywin ਨੇ ਵਿਕਟਰ ਉੱਨੀ ਸੌ ਗਿਆਰਾਂ ਲਾਂਚ ਕੀਤਾ ਔਰ ਬਹੁਤ ਹੀ ਰੀਜਨੇਬਲ ਰੇਟ ਦੇ ਉੱਤੇ ਇਹਨਾਂ ਨੇ ਲਾਂਚ ਕੀਤਾ ਹੈ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜੇ ਪੰਤਾਲੀ ਸੀ ਪਿਛਲੇ ਦੋ ਢਾਈ ਸਾਲ ਤੋਂ ਚੱਲ ਰਹੀ ਸੀਗੇ ਅਤੇ ਉਹ ਬਾਕੀ ਕਾਫੀ ਵੇਰੀਏਸ਼ਨ ਰੇਟ ਦੀ ਰਹੀ ਉਹਨਾਂ ਦੇ ਵਿੱਚ ਵੀ ਕਿ ਸਟਾਰਟਿੰਗ ਪ੍ਰਾਈਸ ਉਹਨਾਂ ਦੀ ਕੀ ਸੀਗੀ, ਅੱਜ ਪ੍ਰਾਈਸ ਉਹਨਾਂ ਦੇ ਕੀ ਨੇ। ਬਟ ਸਾਡੀ ਕੰਪਨੀ ਨੇ ਜਿਹੜਾ ਹੈਗਾ ਵੀ ਕਿ ਰੇਟ ਉਹ ਰੱਖੇ ਨੇ, ਰੀਜਨੇਬਲ ਰੇਟ ਰੱਖਿਆ ਕਿ ਇਹਦੇ ਵਿੱਚ ਰੇਟ ਦੇ ਵਿੱਚ ਕੋਈ ਵੇਰੀਏਸ਼ਨ ਨਾ ਹੋਵੇ ਅਤੇ ਕਸਟਮਰ ਨੂੰ ਕਿਸੇ ਤਰ੍ਹਾਂ ਦਾ ਕੋਈ ਲੋਸ ਨਾ ਹੋਵੇ।
ਸੈਟੀਸਫੈਕਸ਼ਨ ਪੂਰਾ ਇਹਦੀ ਜਿਹੜੀ ਬਿਲਟ ਕੁਆਲਿਟੀ ਹੈ।
ਸੈਟੀਸਫੈਕਸ਼ਨ ਪੂਰਾ ਹੈਗੀ ਹੈ। ਬਿਲਟ ਕੁਆਲਿਟੀ ਦੀ ਇਸ ਤਰ੍ਹਾਂ ਇਹ ਹੈ ਕਿ ਇਸ ਦੀ ਜੋ ਬਿਲਟ ਕੁਆਲਿਟੀ ਹੈ, ਜੋ ਵੀ ਮਾਰਕੀਟ ਦੇ ਵਿੱਚ ਚਾਰ ਪੰਜ ਹੈਗੇ, ਉਹਨਾਂ ਨਾਲ ਕਿਸੇ ਨਾਲ ਵੀ ਇਹਦਾ ਕੋਈ ਕੰਪੈਰੀਜ਼ਨ ਨਹੀਂ ਹੈ।
ਕਾਰਨ ਜੀ?
ਕਾਰਨ ਇਹ ਹੈ ਕਿ ਇੱਕ ਤਾਂ ਇਹ ਯੂ ਐਸ ਕੋਲੈਬੋਰੇਸ਼ਨ ਦੇ ਨਾਲ ਬਣਿਆ ਹੋਇਆ ਜੀ ਇਹ, ਠੀਕ ਹੈ ਜੀ, ਕਿਉਂਕਿ werywin ਜਿਹੜੀ ਕੰਪਨੀ ਹੈ ਇਹਦਾ ਸਮਿਥ ਐਂਡ ਵੈਸਨ ਦੇ ਨਾਲ ਕੋਲੈਬੋਰੇਸ਼ਨ ਹੋਇਆ ਹੋਇਆ ਜੀ।
ਹੂੰ ਜੀ
ਇਹ smith and ਵੈਸਨ ਨੇ ਸਾਰੀ ਆਪਣੀ ਜਿਹੜੀ ਟੈਕਨੋਲੋਜੀ ਹੈ, ਮਸ਼ੀਨਰੀ ਹੈ, ਜੋ ਵੀ ਹੈ, ਉਹ ਸਾਰਾ werywin ਦੇ ਨਾਲ ਕੋਲੈਬੋਰੇਸ਼ਨ ਕਰਕੇ ਇੰਡੀਆ ਦੇ ਵਿੱਚ ਉਹ ਮਾਰਕੀਟ ਦੇ ਵਿੱਚ weapon ਬਣਾ ਰਹੇ ਨੇ।
ਜੀ।
ਠੀਕ ਹੈ ਜੀ। ਇਸ ਕਰਕੇ ਜਦੋਂ ਸਮਿਥ ਐਂਡ ਵੈਸਨ ਜਾਂ made in U S A ਦੇ ਵਿੱਚ ਆ ਜਾਂਦਾ, ਉਹਦੇ ਵਿੱਚ ਆਟੋਮੈਟਿਕਲੀ ਇਹ ਕਿ ਕੁਆਲਿਟੀ ਨਾਲ ਤਾਂ ਕੋਈ ਕੰਪਰੋਮਾਈਜ਼ ਹੋ ਹੀ ਨਹੀਂ ਸਕਦਾ, ਕਿਉਂਕਿ ਜਦੋਂ ਇੱਕ ਮਲਟੀਨੈਸ਼ਨਲ ਕੰਪਨੀ ਜੁੜਦੀ ਹੈ, ਮਾਰਕੀਟ 'ਚ ਆਪਣਾ ਮਾਲ ਭੇਜਦੀ ਹੈ, ਤਾਂ ਉਹ ਸਭ ਤੋਂ ਪਹਿਲੇ ਆਪਦੀ ਕੁਆਲਿਟੀ, ਪ੍ਰੋਡਕਟ ਦੀ ਕੁਆਲਿਟੀ ਹੀ ਚੈੱਕ ਕਰਦੀ ਹੈ, ਫਿਰ ਉਹਦੀ ਪਰਫੋਰਮੈਂਸ ਚੈੱਕ ਕਰਦੀ ਹੈ ਕਿ ਇੱਕ ਵਰਲਡ ਫੇਮਸ ਕੰਪਨੀ ਹੈ Smith and Wesson U S A ਦੀ, ਜਿਹਨੂੰ ਕਹਿੰਦੇ ਗੋਡ ਗਿਫਟਡ ਕੰਪਨੀ।
ਹੂੰ ਜੀ।
ਇਸ ਕਰਕੇ ਜੇ ਉਹ ਕੁਆਲਿਟੀ ਨਾਲ ਹੀ ਕੰਪਰੋਮਾਈਜ਼ ਕਰ ਦੇਣਗੇ ਤਾਂ ਉਹਨਾਂ ਦਾ ਨਾਮ ਕਿਵੇਂ ਰਹੇਗਾ?
ਪਰ ਵਿਕਰਮ ਜੀ, ਇਹ ਮੈਂ ਇਸੇ ਤਰ੍ਹਾਂ ਇੱਕ ਦੇਖ ਰਿਹਾ ਕਿ ਇਹ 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 ਜਿਹੜਾ ਇਹ weapon ਹੈ ਤੇ ਇਹ weapon ਦੋਵੇਂ ਪੰਤਾਲੀ ਨੇ, ਪਰ ਇਹਨਾਂ 'ਚ ਫਰਕ ਕੀ ਹੈ?
ਹਾਂਜੀ
ਮੈਂ ਜੇ ਮੈਂ ਸਮਝਣਾ ਚਾਹਾਂ ਦਰਸ਼ਕਾਂ ਨੂੰ ਦੇ ਵਿੱਚ, ਕਿਉਂਕਿ ਇਸ ਦਾ ਪ੍ਰਚਲਨ ਸਭ ਤੋਂ ਜ਼ਿਆਦਾ ਵੀ ਅਸੀਂ ਇਹ ਲੈਣਾ ਜਾਂ ਮਾਰਕੀਟ ਦੇ ਵਿੱਚ ਇੱਕ ਜਗ੍ਹਾ ਬਣ ਗਈ ਹੈ। ਹੁਣ ਇੱਕ ਕਸਟਮਰ ਆਉਂਦਾ, ਕਹਿੰਦਾ ਕਿ ਮੈਂ ਪੰਤਾਲੀ ਲੈਣਾ, ਪਰ ਉਹਦੇ ਸਾਹਮਣੇ ਦੋ ਚੁਆਇਸ ਨੇ। ਹੁਣ ਇਹਦੇ 'ਚ ਇਹ ਦੱਸੋ ਵੀ ਮੈਂ ਇਹਨੂੰ ਛੱਡ ਕੇ ਜਾਂ ਇਹਨੂੰ ਕਿਉਂ ਹੀ ਪ੍ਰੈਫਰੈਂਸ ਦੇਵਾਂ?
ਸਰ, ਸਭ ਤੋਂ ਪਹਿਲੇ ਮਾਰਕੀਟ ਦੇ ਵਿੱਚ ਜੋ ਚਾਰ ਪੰਜ ਨੂੰ ਇੰਟਰੋਡਿਊਸ ਕੀਤਾ ਸੀ, ਉਹ ਮਲਹੋਤਰਾ ਡਿਫੈਂਸ ਨੇ ਕੀਤਾ ਸੀ।
ਜੀ।
ਉਦੋਂ ਮਾਰਕੀਟ ਦੇ ਵਿੱਚ ਹੋਰ ਕੋਈ ਚੁਆਇਸ ਨਹੀਂ ਸੀ, ਇਸ ਕਰਕੇ ਲੋਕਾਂ ਨੇ four five ਹੀ ਜਦੋਂ ਆਇਆ ਤੇ ਦੋਨੋਂ ਹੱਥੀਂ ਇਸ ਨੂੰ ਅਸੈਪਟ ਕੀਤਾ, ਐਮ ਐਸ ਡੀ ਨੂੰ ਪ੍ਰੈਫਰ ਕੀਤਾ, ਕਿਉਂਕਿ ਹੋਰ ਕਿਸੇ ਕੰਪਨੀ ਨੇ ਪੰਜ ਫਾਈਵ ਲਾਂਚ ਹੀ ਨਹੀਂ ਕੀਤਾ ਸੀਗਾ।
ਹੂੰ ਐਮ ਐਸ ਡੀ ਨੂੰ ਪ੍ਰੈਫਰ ਕੀਤਾ ਜੀ।
ਹੋਰ ਬਹੁਤ ਉਸ ਤੋਂ ਬਾਅਦ ਕੰਪਨੀ ਆਈਆਂ, ਬਟ ਇਹ ਸਾਲ ਡੇਢ ਸਾਲ ਤੱਕ ਇਸ ਦੀ ਮੋਨੋਪੋਲੀ ਰਹੀ ਹੈ four five ਦੀ। ਔਰ ਇਹਦਾ ਰੇਟ ਵੀ ਤੁਸੀਂ ਜਦੋਂ ਸੇਲ ਸ਼ੁਰੂ ਹੋਈ ਸੀ, ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨਾ ਰੇਟ ਸੀ ਤੇ ਅੱਜ ਇਹਦਾ ਕੀ ਰੇਟ ਹੈ, ਵੀ ਕਿ ਉਸ ਚੀਜ਼ ਨੂੰ ਦੇਖਦੇ ਹਾਂ।
ਹੂੰ
ਬਾਕੀ ਜੇ ਤੁਸੀਂ ਕਹਿ ਰਹੇ ਹੋ ਵੀ ਕਿ ਇਹਨਾਂ ਦੋਨਾਂ ਦੇ ਵਿੱਚ ਕਿਸ ਚੀਜ਼ ਨੂੰ ਪ੍ਰੈਫਰ ਕੀਤਾ ਜਾਂਦਾ ਹੈ, ਇਹ ਜੋ ਵੀ ਹੈ ਟੋਟਲ ਇੰਡੀਅਨ ਬੇਸ ਕੰਪਨੀ ਹੈ ਜੀ।
ਹੂੰ ਹੂੰ
ਇਹ ਆਪਣੀ ਯੂ ਐਸ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ, ਉਹਨਾਂ ਨਾਲ ਕੋਲੈਬੋਰੇਸ਼ਨ ਦੇ ਨਾਲ ਬਣਿਆ ਹੋਇਆ, ਯੂ ਐਸ ਦੀ ਟੈਕਨੋਲੋਜੀ ਹੈ ਸਾਰੀ।
ਜੀ।
ਦੂਸਰੀ ਗੱਲ ਇਹ, ਇਹਦੀ ਕੁਆਲਿਟੀ ਬਿਲਡਅਪ ਇਹ ਬਹੁਤ ਵਧੀਆ ਹੈ ਕਿ ਇੱਕ ਤਾਂ ਆਪਣੀ ਜਿਹੜੀ ਇਹ ਵਿਕਟਰ ਉੱਨੀ ਸੌ ਗਿਆਰਾਂ ਦੀ ਹੈ,
ਹੂੰ ਜੀ।
ਬੈਰਲ ਬਹੁਤ ਅੱਛੀ ਹੈ।
ਹੂੰ
ਇੱਕ ਤਾਂ ਇਹ ਬੁੱਲ ਬੈਰਲ ਹੈ, ਦੂਸਰਾ ਯੂ ਐਸ ਦੀ ਲੇਟੈਸਟ ਟੈਕਨੋਲੋਜੀ ਹੈ ਜਿਹੜੀ ਜਿਹੜੀ ਉਹਨਾਂ ਦੇ ਕੋਸਟਲੀ ਵੈਪਨਸ ਦੇ ਵਿੱਚ ਆਉਂਦੀ ਨੇ, ਉਹ ਟੈਕਨੋਲੋਜੀ ਇਹਨਾਂ ਨੇ ਇਸ 'ਚ ਦਿੱਤੀ ਹੋਈ ਹੈ।
ਜੀ। ਜੀ।
ਇਹ ਬੁੱਲ ਬੈਰਲ ਦੇ ਨਾਲ ਨਾਲ ਇਹ ਪੋਰਟਡ ਬੈਰਲ ਹੈ। ਪੋਰਟਡ ਬੈਰਲ ਦਾ ਮਤਲਬ ਹੁੰਦਾ ਹੈ ਕਿ ਪੰਤਾਲੀ ਬੋਰ ਕੈਲੀਬਰ ਦੇ ਵਿੱਚ ਰੀਕੋਇਲ ਬਹੁਤ ਜ਼ਿਆਦਾ ਹੁੰਦਾ ਹੈ। ਇਹਦੇ ਵਿੱਚ ਕੰਪਨੀ ਨੇ ਪੋਰਟਡ ਬੈਰਲ ਦਿੱਤੀ ਹੈ। ਪੋਰਟਡ ਬੈਰਲ ਦਾ ਮਤਲਬ ਇਹ ਹੈ ਕਿ ਇਹ ਜਦੋਂ ਫਾਇਰ ਕਰਨ ਤੋਂ ਬਾਅਦ ਇਹਦਾ ਜੋ ਰੀਕੋਇਲ ਹੈ, ਉਹ ਸੱਤਰ ਪਰਸੈਂਟ ਜਾਂ ਪਚੱਤਰ ਪਰਸੈਂਟ ਤੱਕ ਇਹਦਾ ਰੀਕੋਇਲ ਘੱਟ ਕਰ ਦਿੰਦੀ ਹੈ, ਵੀ ਕਿ ਇਹਦੀ ਰੀਕੋਇਲ ਬਹੁਤ ਘੱਟ ਹੋ ਜਾਂਦਾ ਹੈ। ਦੂਸਰਾ, ਸਾਰਾ ਜੋ ਬੈਰਲ ਹੈਗੀ ਹੈ ਇਹਦੀ, ਉਹ ਕ੍ਰੋਮਿੰਗ ਪਾਲਿਸ਼ ਹੈ।
ਹੂੰ
ਦੂਸਰਾ, ਇਹਦੇ ਗਰੂਵਸ ਜਿਹੜੇ ਹੈ, ਬੈਰਲਿੰਗ ਜਿਹੜੀ ਹੈਗੀ ਹੈ ਇਹਦੇ, ਜਿਹੜੇ ਯੂ ਐਸ ਦੀ ਨਿਊ ਟੈਕਨੋਲੋਜੀ ਹੈ, ਹਾਈਡ੍ਰੋਲਿਕ ਮਸ਼ੀਨ ਪੁਸ਼ ਬਟਨ ਵਾਲੇ ਨੇ, ਜਿਹੜੀ ਕਿ ਇਹ ਸੈਲਫ ਮੈਟਲ ਦੇ ਵਿੱਚ ਸੈਲਫ ਗਰੂਵਸ ਪੈਂਦੇ ਨੇ, ਜਿਹੜੇ ਉਹ ਲਾਈਫ ਟਾਈਮ ਗਾਰੰਟੀ, ਉਹ ਲਾਈਫ ਟਾਈਮ ਉਹਦੀ ਲਾਈਫ ਹੁੰਦੀ ਹੈ ਕਿ ਉਹ ਜਲਦੀ ਜਲਦੀ ਉਹ ਘਸਦੇ ਨਹੀਂ ਹੈ।
ਜੀ ਜੀ। ਹੂੰ
ਜਿਹੜੇ ਦੂਸਰੇ ਆਮ ਟੈਕਨੋਲੋਜੀ ਹੁੰਦੀਆਂ ਨੇ, ਉਹਨਾਂ ਦੇ ਗਰੂਵ ਜਿਹੜੇ ਆ ਉਹ
ਇਹ ਗਰੂਵਸ ਦੀ ਗਿਣਤੀ ਇਹਦੇ ਵਿੱਚ ਕਿੰਨੀ ਹੈ ਤੇ ਚਾਰ ਹੈ ਜਾਂ ਘੱਟ ਹੋਊਗੀ ਜੀ?
ਨਹੀਂ ਸਰ, ਗਰੂਵਸ ਦੀ ਗਿਣਤੀ ਤਾਂ ਮੇ ਬੀ ਸ਼ਾਇਦ ਚਾਰ ਪਲੱਸ ਜਾਂ ਬਾਕੀ।
ਛੇ ਦੇ ਨੇੜੇ।
ਇਹ ਹਾਈਡ੍ਰੋਲਿਕ ਮਸ਼ੀਨ ਜਿਹੜੀ ਲੇਟੈਸਟ ਟੈਕਨੋਲੋਜੀ ਹੈ ਯੂ ਐਸ ਦੀ, ਉਹ ਹੈ। ਔਰ ਪੋਰਟਡ ਬੈਰਲ ਜਿਹੜੇ ਇਹਨਾਂ ਦੇ ਯੂ ਐਸ ਦੇ ਜਿੰਨੇ ਵੀ ਸਮਿਥ ਐਂਡ ਵੈਸਨ ਦੇ ਵੈਪਨਸ ਨੇ, ਉਹਨਾਂ ਸਾਰਿਆਂ ਦੇ ਵਿੱਚ ਪੋਰਟਡ ਬੈਰਲ ਆਉਂਦੀ ਹੈ, ਜਦ ਕਿ ਜਿਹੜਾ ਇਹਨਾਂ ਦਾ ਜਿਹੜਾ ਕੋਸਟਲੀ ਹੋਏਗਾ, ਜਿਹਦਾ ਹੈਵੀ ਕੈਲੀਬਰ ਦਾ ਹੋਏਗਾ, ਜਿਵੇਂ ਇਹਨਾਂ ਦਾ ਤਿੰਨ ਸੌ ਸਤਵੰਜਾ ਹੈ, ਤਿੰਨ ਸੌ ਸਤਵੰਜਾ ਜਿਹੜਾ ਇਹਨਾਂ ਦਾ ਛੇ ਸੌ ਛਿਆਸਠ ਪਲੱਸ ਮਾਡਲ ਹੈ, ਉਹ ਉਸ ਦੀ ਵੀ ਪੋਰਟਡ ਬੈਰਲ ਹੈ।
ਜਿੰਨੇ ਵੀ ਯੂ ਐਸ ਦਾ weapon ਹੋਊਗਾ ਉਹਦੇ 'ਚ। ਹੂੰ ਹੂੰ ਜੀ।
ਉਹਦੇ ਵਿੱਚ ਰੀਕੋਇਲ ਘੱਟ ਕਰਨ ਦਾ ਕਾਰਨ ਹੁੰਦਾ ਵੀ ਕਿ ਇਹਦਾ ਰੀਕੋਇਲ ਘੱਟ ਕੀਤਾ ਜਾਵੇ। ਦੂਸਰਾ ਇਹ ਹੈ ਵੀ ਕਿ ਜਿਹੜਾ ਇਹਦੀ ਕੁਆਲਿਟੀ ਹੈ ਸਾਰੀ, ਤੁਸੀਂ ਤੁਸੀਂ ਦੇਖ ਸਕਦੇ ਹੋ ਵੀ ਕਿ ਇੱਕਦਮ ਸੁਪਰ ਕਲਾਸ ਦਾ ਹੈ। ਇਹਦੇ ਵਿੱਚ ਉਹਨਾਂ ਨੇ ਇੰਡੀਆ ਤੇ ਯੂ ਐਸ ਦੀ ਮੈਚਿੰਗ ਵੀ ਕੀਤੀ ਹੋਈ ਹੈ।
ਜੀ।
ਠੀਕ ਹੈ ਸਰ। ਦੂਸਰਾ, ਇਹ ਫਸਟ four five pistol ਹੈ ਕਿ ਜੇ ਜਿਹੜਾ ਇਹਦਾ ਲੋਕ ਹੈ, ਟੂ ਸਾਈਡ ਆਪਰੇਟ ਹੈ।
ਠੀਕ ਹੈ
ਇਹਦੀ ਜਿਹੜੀ ਰੇਅਰ ਸਾਈਡ ਹੈ, ਇਹ ਫੋਰ ਏਮਿੰਗ ਕਰਨ ਵਾਸਤੇ ਉਹਨਾਂ ਨੇ ਪ੍ਰੋਪਰ ਜਿਵੇਂ ਸ਼ੂਟਿੰਗ ਦੇ ਵਿੱਚ ਏਮਿੰਗ, ਇਹ ਤਾਂ ਦੇਖੋ ਸਰ, ਰੇਅਰ ਸਾਈਡ ਦੇ ਉਹ ਰੇਅਰ ਸਾਈਡ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਤੁਸੀਂ ਆਪ ਦੇਖੋ ਕਿ ਇਸ 'ਚ ਏਮਿੰਗ ਕਰਨੀ ਕਿੰਨੀ ਮੁਸ਼ਕਿਲ ਹੈ ਔਰ ਇਹਦੇ ਵਿੱਚ ਏਮਿੰਗ ਕਰਨੀ ਕਿੰਨੀ ਈਜ਼ੀਲੀ ਹੈ।
ਜੀ,
ਦੂਸਰਾ, ਇਹ ਰੈੱਡ ਡੋਟ ਸਾਈਟ ਨੂੰ ਵੀ ਸਪੋਰਟ ਕਰਦਾ। ਫੋਰ ਪਹਿਲਾ four five ਹੈ ਜਿਹਦੇ ਨੀਚੇ ਆਪਾਂ ਰੈੱਡ ਡੋਟ ਸਾਈਟ ਨੂੰ ਸਪੋਰਟ ਕਰਦਾ ਇਹ, ਵੀ ਕਿ ਉਹਨਾਂ ਨੇ ਹਰੇਕ ਮਕੈਨਿਜ਼ਮ ਨੂੰ ਧਿਆਨ 'ਚ ਰੱਖਦੇ ਹੋਏ ਇਹ ਮਾਡਲ ਨੂੰ ਬਿਲਡ ਅਪ ਕੀਤਾ ਹੈ ਕਿ ਹਰੇਕ ਅਸੈਸਰੀ ਦੇ ਵਿੱਚ ਆਪਾਂ ਲਗਾ ਸਕੀਏ।
ਕਰ ਸਕਦੇ
ਸਰ, ਮਟੀਰੀਅਲ ਦੇ ਉੱਤੇ ਡਿਪੈਂਡ ਹੈ, ਜੇ ਇਹਦੀ ਥਿਕਨੈਸ ਜ਼ਿਆਦਾ ਹੈ ਤਾਂ ਵੀ ਉਹਦਾ weight control ਦੇ ਵਿੱਚ ਹੈ, ਕਿਉਂਕਿ ਇਹ ਇੱਕ ਇੰਪੋਰਟਡ ਰਾਅ ਮਟੀਰੀਅਲ ਦੇ ਨਾਲ ਬਣੀਆਂ ਹੋਈਆਂ ਨੇ, ਉਹ ਇੰਡੀਅਨ ਮੈਟਲ ਹੈ, ਇਸ ਕਰਕੇ ਥੋੜ੍ਹਾ ਜਿਹਾ ਫਰਕ ਤਾਂ ਹੁੰਦਾ।
ਜੀ। ਹੂੰ
ਬਾਕੀ ਬੈਰਲ ਇਹ ਵੀ ਅੱਛੀ ਬਣੀ ਹੋਈ ਹੈ, ਬੈਰਲ ਇਹ ਵੀ ਅੱਛੀ ਹੈ।
ਜੀ। ਆਖਰਕਾਰ ਵਿਕਰਮ ਜੀ, ਮੈਂ ਇਹਨੂੰ ਕਿਉਂ ਚੁਣਾ ਪੰਤਾਲੀ A C P ਨੂੰ? ਕੀਬਰਗ ਵੀ ਹੈ ਉੱਥੇ ਜਿਹੜਾ ਮਤਲਬ ਬਹੁਤ ਕੋਸਟਲੀ ਜਾਂਦਾ ਹੈ, ਆਖਰਕਾਰ ਉਸ ਨੂੰ ਟੱਕਰ ਦੇ ਪਾਏਗਾ ਇਹ pistol?
ਹੰਡਰਡ ਪਰਸੈਂਟ ਟੱਕਰ ਦਿੰਦਾ ਹੈ ਜੀ, ਹੰਡਰਡ ਪਰਸੈਂਟ ਟੱਕਰ ਦਿੰਦਾ ਹੈ।
ਹੂੰ
ਜੇ ਤੁਸੀਂ ਆਪਾਂ ਇਹ ਸੋਚਦੇ ਹਾਂ ਕਿ ਇਹਦਾ ਕੰਪਨੀ ਨੇ ਰੇਟ ਘੱਟ ਰੱਖਿਆ ਹੈ, ਜੇ ਇਸ ਕਰਕੇ ਇਹਦੀ ਕੁਆਲਿਟੀ ਨਾਲ ਕੰਪਰੋਮਾਈਜ਼ ਕੀਤਾ ਗਿਆ, ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਯੂ ਐਸ ਟੈਕਨੋਲੋਜੀ ਨਾਲ ਇਹ ਸਾਰਾ ਬਣਿਆ ਹੋਇਆ ਹੈ। ਦੂਸਰੀ ਗੱਲ ਇਹ ਹੈ ਕਿ ਇਹਦੇ ਰੇਟ ਘੱਟ ਕਰਨ ਦਾ ਕਾਰਨ ਸਿਰਫ ਇੱਕੋ ਹੀ ਹੈ ਕੰਪਨੀ ਨੇ ਰੱਖਿਆ ਹੈ ਕਿ ਕੰਪਨੀ ਕੋ ਇਹ ਜਦੋਂ ਇਹ ਫੋਰ ਫਾਈਵ ਇਸਨੇ ਲਾਂਚ ਕੀਤਾ, ਹਲੇ ਦੋ ਮਹੀਨੇ ਹੀ ਹੋਏ ਨੇ।
ਜੀ।
ਇਸ ਤੋਂ ਪਹਿਲੇ ਘੱਟੋ ਘੱਟ ਚਾਰ ਪੰਜ ਕੰਪਨੀਆਂ ਨੇ ਆਪਣਾ ਫੋਰ ਫਾਈਵ ਮਾਰਕੀਟ ਦੇ ਵਿੱਚ ਲਾਂਚ ਕੀਤਾ ਹੋਇਆ, ਜਿਹਦੇ ਵਿੱਚ ਮਲਹੋਤਰਾ ਹੋ ਗਿਆ, ਆਪਣਾ ਵੈਬਲੇ ਆ ਗਿਆ, ਕੈਂਪਸਟਾਰ ਆ ਗਿਆ, ਕੀਬਰਗ ਆ ਗਿਆ। ਇਹਨਾਂ ਸਾਰਿਆਂ ਨੇ ਆਪਦੀ ਮਾਰਕੀਟ ਦੇ ਵਿੱਚ ਮਾਰਕੀਟ ਬਣਾਈ ਹੋਈ ਸੀਗੀ।
ਹੂੰ
ਸਿਰਫ ਕੰਪਨੀ ਨੇ ਲੋਕਾਂ ਦੇ ਵਿੱਚ ਜਾ ਕੇ ਆਪਣੀ ਪ੍ਰੈਜੈਂਸ ਨੂੰ ਸ਼ੋਅ ਕਰਨ ਵਾਸਤੇ ਉਹਨਾਂ ਨੇ ਰੇਟ ਰੀਜਨੇਬਲ ਰੇਟ ਰੱਖਿਆ ਕਿ ਅਸੀਂ ਜੋ ਚੀਜ਼ ਲੋਕੀ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਦੀ ਜਾਂ ਪੌਣੇ ਤਿੰਨ ਲੱਖ ਰੁਪਏ ਦੀ ਅੱਜ ਦੀ ਡੇਟ 'ਚ ਖਰੀਦਣੇ ਨੇ, ਤਾਂ ਅਸੀਂ ਉਹਨਾਂ ਨੂੰ ਬਹੁਤ ਵਧੀਆ ਕੁਆਲਿਟੀ ਅਤੇ ਬਹੁਤ ਵਧੀਆ ਟੈਕਨੀਜ਼ਮ ਨਾਲ ਵਾਜਿਬ ਰੇਟ ਦੇ ਵਿੱਚ ਦਿੱਤਾ ਜਾਏ, ਕਿਉਂਕਿ ਅੱਜ ਕੱਲ੍ਹ ਜੋ ਮਾਰਕੀਟ ਦੇ ਵਿੱਚ ਜ਼ਿਆਦਾ ਚੱਲਣ ਜੋ ਹੈ ਫੋਰ ਫਾਈਵ ਦਾ ਲੋਕੀ ਜ਼ਿਆਦਾ ਪਸੰਦ ਕਰ ਰਹੇ ਨੇ।
ਵਾਜਬ ਰੇਟ ਦੇ ਵਿੱਚ। ਹੂੰ
ਇਸ ਕਰਕੇ ਕੰਪਨੀ ਨੇ ਹਰੇਕ ਕਸਟਮਰ ਦੀ ਅਪਰੋਚੇਬਲ ਦੀ ਵਾਸਤੇ ਨੂੰ ਧਿਆਨ ਰੱਖਦੇ ਹੋਏ ਰੇਟ ਰੱਖਿਆ ਵੀ ਕਿ। ਦੂਸਰੀ ਗੱਲ ਇਹ ਹੈ ਕਿ ਕੰਪਨੀ ਜਿਹੜੀ werywin ਕੰਪਨੀ ਹੀ ਇੱਕ ਪਹਿਲੀ ਐਸੀ ਕੰਪਨੀ ਹੈ ਕਿ ਜਿਹਦੀ ਇਹ ਲਾਂਚ ਹੋਈ ਹੈ ਜਿਸ ਦਿਨ ਦੀ, ਇਸ ਦੇ ਰੇਟ ਦੇ ਵਿੱਚ ਇੱਕ ਰੁਪਏ ਦਾ ਵੀ ਫਰਕ ਨਹੀਂ ਪਿਆ। ਅਦਰਵਾਈਜ਼ ਕੋਈ ਵੀ ਕੰਪਨੀ ਦਾ ਤੁਸੀਂ ਪ੍ਰੋਡਕਟ ਲਓਗੇ, ਰੇਟ ਤਾਂ ਸਰ ਡੇ ਬਾਏ ਡੇ ਉਹਨਾਂ ਦੇ ਘਟਦੇ ਹੀ ਰਹੇ ਨੇ, ਕੋਈ ਪਲੱਸ ਤਾਂ ਗਿਆ ਹੀ ਨਹੀਂ।
ਰੇਟ ਉੱਤੇ ਥੱਲੇ ਰਿਹਾ।